ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਇਸ ਪਵਿੱਤਰ ਸ਼ਲੋਕ ਦੇ ਅੰਦਰ ਤਿੰਨ ਗੱਲਾਂ, ਤਿੰਨ ਬਚਨ ਸਤਿਗੁਰਾਂ ਨੇ ਸਾਨੂੰ ਸਮਝਾਏ ਨੇ। ਇਸ ਦੇ ਆਰੰਭ ਵਿੱਚ ਅੱਖਰੀ ਅਰਥ ਜਨਮ ਜਨਮ ਭਰਮਤ ਫਿਰਿਓ। ਹਜ਼ੂਰ ਨੇ ਇੱਥੇ ਊੜਾ ਖੁੱਲਾ ਰੱਖਿਆ ਹੈ, ਫਿਰਿਓ। ਲਫ਼ਜ਼ੀ ਅਰਥ ਹੋ ਗਏ ਕਿ ਜਨਮ ਜਨਮ ਤੋਂ ਮਤਲਬ ਜਨਮਾਂ ਜਨਮਾਂ ਦਾ ਜਾਂ ਕਈ ਜਨਮਾਂ ਦਾ। ਭਰਮਤ, ਇਹਦਾ ਅਰਥ ਹੈ ਭਟਕਣਾ, ਨਾ ਟਿਕਣਾ ਇੱਕ ਜਗ੍ਹਾ। ਜਨਮ ਜਨਮ ਭਰਮਤ ਫਿਰਿਓ, ਇਹ ਜੀਵ, ਇਹ ਮਨੁੱਖ ਕਈ ਜਨਮਾਂ ਦਾ ਭਟਕਦਾ ਹੋਇਆ ਘੁੰਮ ਰਿਹਾ ਹੈ, ਫਿਰ ਰਿਹਾ ਹੈ, ਟਿਕ ਨਹੀਂ ਰਿਹਾ। ਪਹਿਲੀ ਗੱਲ, ਇਹ ਜੀਵ ਕਈ ਜਨਮਾਂ ਦਾ ਸਫ਼ਰ ਕਰ ਰਿਹਾ ਹੈ, ਭਟਕਣਾ ਵਿੱਚ ਹੈ, ਯਾਤਰਾ ਵਿੱਚ ਹੈ। ਜਨਮ ਜਨਮ ਭਰਮਤ ਫਿਰਿਓ, ਭਟਕ ਰਿਹਾ ਹੈ। ਮਿਟਿਓ ਨਾ ਜਮ ਕੋ ਤਰਾਸ, ਮਿਟਿਓ ਨਾ ਜਮ ਕੋ ਤਰਾਸ, ਨਹੀਂ ਮਿਟਿਆ, ਨਹੀਂ ਖਤਮ ਹੋਇਆ, ਨਹੀਂ ਮੁੱਕਿਆ। ਕੀ ਨਹੀਂ ਮੁੱਕਿਆ? ਜਮ ਕੋ ਤਰਾਸ। ਜਮ ਦਾ ਅਰਥ ਮੌਤ, ਜਮਦੂਤ, ਤੇ ਤਰਾਸ ਦਾ ਲਫ਼ਜ਼ੀ ਅਰਥ ਹੈ ਡਰ, ਭੈ। ਇਹ ਸ਼ਲੋਕ ਦੀ ਪਹਿਲੀ ਤੁਕ ਹੈ ਕਿ ਜਨਮ ਜਨਮ ਭਰਮਤ ਫਿਰਿਓ, ਜਨਮਾਂ ਜਨਮਾਂ ਦਾ ਇਹ ਜੀਵ ਭਟਕ ਰਿਹਾ ਹੈ, ਇਹ ਸਫ਼ਰ ਕਰ ਰਿਹਾ ਹੈ। ਤੇ ਮਹਾਰਾਜ ਕਹਿੰਦੇ ਨੇ ਮਿਟਿਓ ਨਾ ਜਮ ਕੋ ਤਰਾਸ, ਇੰਨੇ ਜਨਮ ਭਟਕਣ ਦੇ ਬਾਵਜੂਦ ਵੀ ਇਸ ਦੇ ਅੰਦਰ ਜਿਹੜਾ ਮੌਤ ਦਾ ਡਰ ਹੈ, ਮੌਤ ਦਾ ਭੈ ਹੈ, ਉਹ ਅਜੇ ਤੱਕ ਖਤਮ ਨਹੀਂ ਹੋਇਆ। ਮਹਾਰਾਜ ਫਿਰ ਅੱਗੇ ਸਤਿਗੁਰੂ ਸੁਮੱਤ ਦਿੰਦੇ ਆ। ਜਿਵੇਂ ਮੈਂ ਕੱਲ ਵੀ ਅਰਜ਼ ਕੀਤੀ ਸੀ ਆਪ ਜੀ ਨੂੰ ਕਿ ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ, ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ।
ਪਹਿਲਾਂ ਸਤਿਗੁਰੂ ਕਹਿ ਰਹੇ ਨੇ ਸੁੱਖ ਦੇ ਸਾਰੇ ਨੇ, ਦੁੱਖ ਦਾ ਕੋਈ ਨਹੀਂ। ਪਰ ਬੰਦੇ ਨੂੰ ਇਹ ਸਮਝਾ ਦਿੱਤਾ ਵੀ ਦੁੱਖ 'ਚ ਕੋਈ ਨਹੀਂ, ਪਰ ਨਾਲ ਇੱਕ ਬਖਸ਼ਿਸ਼ ਕੀਤੀ ਉਹਨੇ, ਇੱਕ ਹੈ ਜਦੋਂ ਸਾਰੇ ਭੱਜ ਜਾਣ, ਅੰਤਲੇ ਸਮੇਂ ਉਹ ਸਾਥ ਦਿੰਦਾ, ਉਹ ਹੈ ਪਾਰ ਬ੍ਰਹਮ ਪਰਮੇਸ਼ਵਰ ਕਾ ਨਾਮ। ਹੁਣ ਇੱਥੇ ਸਤਿਗੁਰੂ ਨੇ ਪਹਿਲਾ ਤੁਕ ਵੀ ਦੱਸਿਆ ਕਿ ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤਰਾਸ। ਕਈ ਜਨਮਾਂ ਦੀ ਯਾਤਰਾ ਕਰ ਰਿਹਾ, ਅੰਦਰੋਂ ਮੌਤ ਦਾ ਭੈ ਨਹੀਂ ਮੁੱਕਿਆ। ਦੋ ਗੱਲਾਂ ਹੋ ਗਈਆਂ, ਜਨਮ ਜਨਮ ਭਰਮਤ ਫਿਰਿਓ ਪਹਿਲਾ ਬਚਨ, ਕਈ ਜਨਮਾਂ ਦਾ ਭਟਕ ਰਿਹਾ, ਮਿਟਿਓ ਨਾ ਜਮ ਕੋ ਤਰਾਸ। ਪਰ ਇੰਨੇ ਜਨਮ ਭਟਕਣ ਦੇ ਬਾਵਜੂਦ ਇਸ ਬੰਦੇ ਦੇ ਅੰਦਰ, ਇਸ ਜੀਵ ਦੇ ਅੰਦਰੋਂ ਮੌਤ ਦਾ ਡਰ ਨਹੀਂ ਮੁੱਕਿਆ। ਫਿਰ ਮਹਾਰਾਜ ਕਹਿੰਦੇ ਹਾਂ, ਇੱਕ ਤਰੀਕਾ ਹੈ, ਤੂੰ ਨਿਰਭੈ ਥਾਂ ਤੇ ਜੇ ਰਹਿਣਾ ਚਾਹੁੰਦਾ, ਜਿੱਥੇ ਮੌਤ ਦਾ ਭੈ ਬਿਲਕੁਲ ਮੁੱਕ ਜਾਏ, ਤੇ ਸਤਿਗੁਰਾਂ ਨੇ ਸ਼ਬਦ ਵਰਤਿਆ, ਕਹੋ ਨਾਨਕ ਹਰ ਭਜ ਮਨਾ। ਕਹੋ ਨਾਨਕ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿ ਰਹੇ ਆ, ਬਖਸ਼ਿਸ਼ ਕਰ ਰਹੇ ਨੇ, ਆਖ ਰਹੇ ਨੇ, ਹਜ਼ੂਰ ਕਹਿ ਰਹੇ ਨੇ ਕਿ ਹਰ ਭਜ ਮਨਾ, ਹੇ ਮਨਾ ਹਰੀ ਨੂੰ ਭਜ, ਪ੍ਰਭੂ ਦਾ ਸਿਮਰਨ ਕਰ। ਇਸ ਨਾਲ ਕੀ ਹੋਵੇਗਾ? ਨਿਰਭੈ, ਭੈ ਸ਼ਬਦ ਦੇ ਨਾਲ ਨਿਰ ਲਾਇਆ, ਭੈ ਤੋਂ ਰਹਿਤ, ਭੈ ਤੋਂ ਮੁਕਤ ਹੋ ਜਾਏਗਾ। ਜਿਹੜਾ ਜਮ ਕੋ ਤਰਾਸ ਹੈ ਉਸ ਭੈ ਤੋਂ ਮੁਕਤ ਹੋ ਜਾਏਗਾ। ਤੇ ਮਹਾਰਾਜ ਕਹਿੰਦੇ ਨੇ ਨਿਰਭੈ ਪਾਵਹਿ ਬਾਸ, ਬਾਸ ਦਾ ਅਰਥ ਟਿਕਾਣਾ, ਵਸੇਗਾ। ਤੂੰ ਨਿਰਭੈ ਅਵਸਥਾ ਵਿੱਚ, ਮੌਤ ਦੇ ਭੈ ਤੋਂ ਮੁਕਤ ਅਵਸਥਾ ਵਿੱਚ ਤੇਰਾ ਵਸੇਬਾ ਹੋ ਜਾਏਗਾ, ਤੂੰ ਵਸੇਗਾ ਜੇ ਇਨਸਾਨ ਤੂੰ ਕਰਤੇ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਭਜੇਗਾ। ਤਾਂ ਆਪਾਂ ਜਿਸ ਦਿਨ ਦੀ ਵਿਚਾਰ ਕਰ ਰਹੇ ਹਾਂ, ਦੋ ਗੱਲਾਂ ਵਾਰ-ਵਾਰ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਆ। ਇੱਕ ਤਾਂ ਮਨ ਨੂੰ ਸੰਬੋਧਨ ਬਹੁਤ ਜ਼ਿਆਦਾ ਕਰਦੇ ਆ, ਤੇ ਦੂਸਰਾ ਵਾਰ-ਵਾਰ ਸਿਮਰਨ ਦੀ ਗੱਲ ਕਰ ਰਹੇ ਆ, ਭਜਨ ਦੀ ਗੱਲ ਕਰ ਰਹੇ ਆ, ਇਬਾਦਤ ਦੀ ਬਾਤ ਕਰ ਰਹੇ ਨੇ, ਬੰਦਗੀ ਦੀ ਕਰ ਰਹੇ ਆ। ਹੋ ਸਕਦਾ ਹੈ ਵਿਚਾਰ ਸੁਣਨ ਵਾਲਾ ਇਹ ਕਈ ਵਾਰੀ ਸੱਜਣਾ ਦੇ ਮਨ ਚ ਆ ਵੀ ਜਾਂਦਾ, ਵਾਰ-ਵਾਰ ਇੱਕੋ ਗੱਲ ਹੋ ਰਹੀ ਹੈ। ਚੇਤੇ ਰੱਖਿਓ, ਇਸ ਇੱਕੋ ਗੱਲ ਨੇ ਸਾਰੀਆਂ ਗੱਲਾਂ ਨੂੰ ਠੀਕ ਕਰਨਾ ਹੈ। ਹੈ ਇੱਕੋ ਗੱਲ ਹੀ ਕਿ ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ, ਨਾਨਕ ਕੈ ਘਰ ਕੇਵਲ ਨਾਮ। ਇਹ ਵਾਰ-ਵਾਰ ਚੇਤੇ ਕਰਾਉਂਦੇ ਪਏ ਨੇ, ਤੂੰ ਭੁੱਲ ਨਾ, ਤੂੰ ਪ੍ਰੈਕਟੀਕਲ ਇਹਨੂੰ ਸ਼ੁਰੂ ਕਰ। ਜਦੋਂ ਇਨਸਾਨ ਇਹਨੂੰ ਪ੍ਰੈਕਟੀਕਲ ਜਪ ਨੂੰ, ਸਿਮਰਨ ਨੂੰ, ਭਜਨ ਨੂੰ ਸ਼ੁਰੂ ਕਰੇਗਾ, ਪਿਆਰਿਓ ਇਹ ਗੱਲ ਇੰਨੀ ਚੰਗੀ ਲੱਗੇਗੀ। ਖੱਬੇ ਸੱਜੇ ਦੀ ਗੱਲ ਕਰਾਂਗੇ ਤੇ ਉਹਦੇ ਮਨ 'ਚ ਇੱਕੋ ਫੁਰਨਾ ਉੱਠੇਗਾ, ਹਾਏ ਹੁਣ ਨਾਮ ਦੀ ਗੱਲ ਹੋਵੇਗੀ, ਹੁਣ ਗੁਰੂ ਦੀ ਮੁਹੱਬਤ ਦੀ ਗੱਲ ਹੋਵੇਗੀ, ਹੁਣ ਸਤਿਗੁਰੂ ਦੇ ਸ਼ਬਦ ਦੀ ਬਾਤ ਹੋਵੇਗੀ, ਕਿਉਂਕਿ ਜਿਸ ਨਾਲ ਸਾਡਾ ਲਗਾਓ ਹੈ ਉਹ ਸਾਨੂੰ ਪਿਆਰਾ ਲੱਗੇਗਾ। ਮੈਂ ਫਿਰ ਅਰਜ਼ ਕਰਾਂ, ਹਜ਼ੂਰ ਨੇ ਕਿਹਾ ਪਹਿਲਾ ਬਚਨ ਜਨਮ ਜਨਮ ਭਰਮਤ ਫਿਰਿਓ। ਅਸੀਂ ਤਿੰਨੇ ਬਚਨ ਹੀ ਅੱਜ ਵਿਚਾਰਾਂਗੇ। ਔਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਛੇਵੇਂ ਸਤਿਗੁਰੂ, ਉਹਨਾਂ ਦਾ ਅੱਜ ਗੁਰਗੱਦੀ ਦਿਵਸ ਹੈ, ਪੁਰਬ ਹੈ। ਉਸ ਸੰਬੰਧੀ ਵੀ ਤੇ ਉਹਨਾਂ ਦੀ ਹਿਸਟਰੀ ਵਿੱਚੋਂ ਇੱਕ ਬੇਨਤੀ ਇਸ ਨਾਲ ਮਿਲਦੀ ਜੁਲਦੀ ਕਰ ਦਿਆਂਗੇ ਦੇ ਅਰਥ ਕਰਦੇ ਹਾਂ। ਹਜ਼ੂਰ ਨੇ ਫਰਮਾਇਆ, ਜਨਮ ਜਨਮ ਭਰਮਤ ਫਿਰਿਓ। ਇਹਦਾ ਅਰਥ ਕਈ ਜਨਮਾਂ ਦਾ ਇਹ ਜੀਵ ਭਟਕ ਰਿਹਾ ਹੈ। ਇਸ ਦਾ ਅਰਥ ਹੋ ਗਿਆ ਕਿ ਇਹ ਸਾਡਾ ਅੰਦਰ ਵਾਲਾ ਕਈ ਜਨਮਾਂ ਦਾ ਸਫ਼ਰ ਕਰ ਰਿਹਾ ਹੈ। ਇਸ ਸੰਬੰਧੀ ਇਸ ਸੰਸਾਰ ਤੇ ਦੋ ਤਿੰਨ ਰਾਵਾਂ ਨੇ। ਕੁਝ ਮਤ ਐਸੇ ਨੇ ਜਿਹੜੇ ਆਸਤਕ ਨੇ, ਰੱਬ ਨੂੰ ਮੰਨਦੇ ਨੇ, ਪਰ ਇਸ ਗੱਲ ਨੂੰ ਨਹੀਂ ਮੰਨਦੇ ਵੀ ਜੀਵ ਜਿਹੜਾ ਜਨਮਾਂ ਜਨਮਾਂ ਦਾ ਭਟਕਦਾ ਹੋਇਆ ਇਸ ਮਨੁੱਖਾ ਦੇਹੀ ਵਿੱਚ ਆਇਆ ਹੈ। ਕੁਝ ਐਸੇ ਨੇ ਉਹ ਵਿਕਾਸ ਨੂੰ ਮੰਨਦੇ ਆ, ਸਾਇੰਸ, ਡਾਰਵਿਨ ਦੀ ਥਿਊਰੀ, ਉਹ ਵਿਕਾਸ ਨੂੰ ਮੰਨਦੇ ਆ ਪਰ ਆਵਾਗੌਣ ਨੂੰ ਨਹੀਂ ਮੰਨਦੇ। ਕੁਝ ਮਤ ਐਸੇ ਨੇ ਜਿਹੜੇ ਕਰਮ ਫਿਲਾਸਫੀ ਨੂੰ ਤੇ ਆਵਾਗੌਣ ਨੂੰ ਮੰਨਦੇ ਆ। ਮੈਂ ਬੇਨਤੀ ਕਰਾਂ, ਇਸਲਾਮ ਹੈ, ਉਹ ਮਨੁੱਖਾ ਜਨਮ ਨੂੰ ਕਹੇਗਾ ਵੀ ਸਾਰੀਆਂ ਜੂਨਾਂ ਤੋਂ ਸ੍ਰੇਸ਼ਟ ਹੈ, ਪਰ ਇਸਲਾਮ ਦੀ ਫਿਲਾਸਫੀ ਇਹ ਨਹੀਂ ਕਹੇਗੀ ਕਿ ਇਹਦਾ ਪੁਨਰ ਜਨਮ ਜਾਂ ਇਹਨੇ ਦੁਬਾਰਾ ਫਿਰ ਜਨਮ ਲੈਣਾ ਹੈ, ਕਿਉਂਕਿ ਉਹਨਾਂ ਦੇ ਮਤ ਮੁਤਾਬਕ ਬੰਦੇ ਦੀ ਮੌਤ ਤੋਂ ਬਾਅਦ ਇਨਸਾਨ ਦਾ ਤਨ ਜਿਹੜਾ ਕਬਰਾਂ ਵਿੱਚ ਹੈ ਤੇ ਰੂਹ ਵੀ ਕਬਰ ਵਿੱਚ ਹੈ। ਇੱਥੋਂ ਤੱਕ ਖੁੱਲ੍ਹ ਦਿਲੀ ਨਾਲ ਸੁਣਿਓ, ਬਾਬਾ ਫਰੀਦ ਸਾਹਿਬ ਜਦੋਂ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੇ ਸ਼ਬਦ ਦੀ ਵਿਆਖਿਆ ਕਰਨੇ, ਉਹ ਆਪਣੇ ਇਸ ਸਿਧਾਂਤ ਦੀ ਗੱਲ ਕਰਦੇ ਆ। ਉਹ ਇਹ ਨਹੀਂ ਕਹਿ ਰਹੇ ਕਿ ਜਨਮ ਮਰਨ, ਉਹ ਇੱਕ ਸ਼ਬਦ ਕਹਿੰਦੇ ਆ ਕਿ ਬੋਲੇ ਸ਼ੇਖ ਫਰੀਦ ਪਿਆਰੇ ਅੱਲਾਹ ਲੱਗੇ, ਇਹ ਤਨ ਹੋਸੀ ਖਾਕ, ਇਹ ਸਰੀਰ ਮਿੱਟੀ ਹੋ ਜਾਏਗਾ, ਨਿਮਾਣੀ ਗੋਰ ਘਰੇ, ਤੇਰਾ ਕਬਰ ਵਿੱਚ ਟਿਕਾਣਾ ਹੋਵੇਗਾ, ਕਿਉਂਕਿ ਕਿਆਮਤ ਵਾਲੇ ਦਿਨ ਉਹ ਉੱਠਣਾ ਉਹਨਾਂ ਨੇ, ਜੋ ਉਹਨਾਂ ਦਾ ਫਲਸਫਾ ਹੈ। ਆਪਾਂ ਇਹਦੇ 'ਚ ਕਿਸੇ ਨੂੰ ਤਰਕ ਨਾਲ ਨੀਵਾਂ ਨਹੀਂ ਦਿਖਾ ਰਹੇ, ਪਰ ਮੈਂ ਬੇਨਤੀ ਕਰਨਾ, ਗੁਰਮਤਿ ਦਾ ਕੀ ਸਿਧਾਂਤ ਹੈ, ਮਹਾਰਾਜ ਨੇ ਕੀ ਕਿਹਾ? ਬਾਬਾ ਫਰੀਦ ਸਾਹਿਬ ਦਾ ਇਹ ਕੀ ਬਚਨ ਹੈ, ਗੋਰਾਂ ਸੇ ਨਿਮਾਣੀਆਂ ਬੈਸਨ ਰੂਹਾਂ ਮਲ। ਫਿਰ ਬੇਨਤੀ, ਗੋਰਾਂ ਸੇ ਨਿਮਾਣੀਆਂ ਬੈਸਨ ਰੂਹਾਂ ਮਲ। ਜਾਂ ਅਸੀਂ ਪਾਠ ਕਰਨੇ ਆ, ਗੋਰ ਨਿਮਾਣੀ ਛੱਡ ਕਰੇ ਨੇਘਰਿਆ ਘਰ ਆਓ, ਸਰ ਪਰ ਮੈਥੈ ਆਵਣਾ ਮਰਨੋਂ ਨਾ ਡਰਿਆ। ਮਰਨ ਤੋਂ ਡਰਨਾ, ਇਹ ਰੂਹ ਨੇ ਮੇਰੇ ਕੋਲ ਇੱਕ ਦਿਨ ਆਉਣਾ। ਮੈਂ ਬੇਨਤੀ ਕਰਾਂ, ਜਿੰਨੇ ਆਰੀਅਨ ਮਤ ਨੇ ਜਾਂ ਪੂਰਬ ਦੀ ਗੱਲ ਕਰੀਏ, ਉਹ ਕਾਫੀ ਜ਼ਿਆਦਾ ਇਸ ਆਵਾਗੌਣ ਨੂੰ ਤੇ ਕਰਮ ਫਿਲਾਸਫੀ ਨੂੰ ਮੰਨਦੇ ਨੇ। ਹਾਲਾਂ ਇਸਲਾਮ ਵਿੱਚ ਅਮਲ ਦੀ ਗੱਲ ਕੀਤੀ ਕਿ ਅਮਲ ਚੰਗੇ ਨੇ, ਮੰਦੇ ਨੇ, ਉਹਨਾਂ ਦਾ ਨਿਬੇੜਾ ਹੋਣਾ। ਪਰ ਮੈਂ ਆਪ ਨੂੰ ਬੇਨਤੀ ਕਰਾਂਗਾ, ਆਪਾਂ ਗੁਰਮਤਿ ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ, ਕਿਉਂਕਿ ਸਾਡੇ ਵਿੱਚ ਵੀ ਇਹ ਅੱਜ ਕੱਲ੍ਹ ਬੜਾ ਪ੍ਰਚਲਿਤ ਹੋ ਰਿਹਾ ਜੀ, ਨਹੀਂ ਇਹ ਪੁਰਾਣੀਆਂ ਗੱਲਾਂ ਨੇ ਜੀ, ਰੂਹ ਦੀ ਗੱਲ ਨਹੀਂ, ਬੰਦਾ ਜੰਮਿਆ ਇਹਨੇ ਮਰ ਜਾਣਾ ਹੈ, ਮਰਨ ਤੋਂ ਬਾਅਦ ਹੀ ਕਹਾਣੀ ਖਤਮ ਹੋ ਗਈ, ਇਹ ਤਾਂ ਬਾਬਿਆਂ ਨੇ ਐਵੇਂ ਡਰਾਵਾ ਪਾ ਦਿੱਤਾ। ਮੈਂ ਕਹਿੰਦਾ ਬਾਬੇ ਛੱਡੋ, ਗਿਆਨੀ ਛੱਡੋ ਤੇ ਜਿਸ ਗੁਰੂ ਨੂੰ ਮੱਥਾ ਟੇਕਣੇ ਆਪਾਂ ਉਹਨੂੰ ਹੀ ਪੁੱਛ ਲਈਏ ਕਿ ਮਹਾਰਾਜ, ਜਿਹੜੀ ਤੁਸੀਂ ਅੱਜ ਕਹੀ ਏ ਜਨਮ ਜਨਮ ਭਰਮਤ ਫਿਰਿਓ, ਕਿਉਂਕਿ ਸਤਿਗੁਰੂ ਗੁਰੂ ਤੇਗ ਬਹਾਦਰ ਕਹਿ ਰਿਹਾ, ਇਹ ਕੋਈ ਮਿੱਥ ਨਹੀਂ। ਉਹ ਦੱਸ ਰਿਹਾ ਵੀ ਜਨਮਾਂ ਜਨਮਾਂ ਦਾ ਭਟਕ ਰਿਹਾ ਹੈ। ਤੇ ਦਾਸ ਦੇ ਮਨ ਸੀ ਕਿ ਗੁਰੂ ਗ੍ਰੰਥ ਸਾਹਿਬ ਵਿੱਚੋਂ, ਕਿਉਂਕਿ ਕੋਈ ਇਹ ਥੋੜਾ ਮੈਂ ਅਗਲਾ ਪਾਸਾ ਦੇਖ ਕੇ ਆਇਆ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਕਹਿੰਦੇ ਆ ਕਿ ਅਸਲ 'ਚ ਜੀਵ ਦੇ ਜਿਹੜੇ ਕਰਮ ਨੇ, ਔਰ ਖਾਸ ਕਰਕੇ ਅੰਤਲਾ ਸਮਾਂ ਜਦੋਂ ਇਸ ਦੇਹ ਦਾ ਆਉਂਦਾ, ਇਸ ਸਮੇਂ ਦਾ ਆਉਂਦਾ, ਜੋ ਸਾਡੀ ਚੇਤਨਾ ਵਿੱਚ ਚੱਲਦਾ ਹੈ, ਸੱਚ ਇਹ ਵੀ ਉਹ ਚੇਤਨਾ ਵਿੱਚ ਚੱਲਦਾ ਹੋਇਆ ਖਿਆਲ ਹੀ, ਉਹ ਕਰਮ ਹੀ, ਖਿਆਲ ਕਵਾਂ, ਅਗਲੇ ਜਨਮ ਨੂੰ ਨਿਰਮਾਣ ਕਰ ਦਿੰਦਾ, ਅਗਲੀ ਜੂਨ ਦਾ ਨਿਰਮਾਣ ਕਰ ਦਿੰਦਾ। ਥੋੜਾ ਜਿਹਾ ਪਹਿਲਾਂ ਅਸੀਂ ਦੇਖੀਏ ਵੀ ਇਹ ਜੀਵ ਕਦੋਂ ਦਾ ਚੱਲਿਆ ਹੈ। ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਸ਼ੁਰੂ ਕਰਨਾ ਚਾਹਨਾ। ਇੱਕ ਬਚਨ ਮਹਾਰਾਜ ਜੀ ਦਾ ਹੈ ਗੌੜੀ ਰਾਗ 'ਚ, ਉਹ ਬਚਨ ਹੈ ਤੇ ਧਿਆਨ ਦੇ ਕੇ ਸੁਣਿਓ, ਜਨਮ ਜਨਮ ਭਰਮਤ ਫਿਰਿਓ। ਤੇ ਮੇਰਾ ਖਿਆਲ ਅੱਜ ਤੋਂ ਬਾਅਦ ਇਹ ਸਵਾਲ ਹੀ ਨਹੀਂ ਰਹਿਣਾ ਚਾਹੀਦਾ ਵੀ ਆਵਾਗੌਣ ਹੈ ਕਿ ਨਹੀਂ, ਕਰਮ ਹੈ ਕਿ ਨਹੀਂ। ਮੈਂ ਅੱਗੇ ਅਰਜ਼ ਕਰਾਂਗਾ ਜਿਸ ਦਿਨ ਆਏਗਾ, ਕਰਮ ਹੈ, ਆਵਾਗੌਣ ਹੈ, ਅਮਲ ਕਹਿਣ ਲੇਖਾ ਹੈ, ਪਰ ਗੁਰੂ ਸਾਹਿਬ ਨੂੰ ਮੰਨਣ ਵਾਲਿਓ, ਕਿਰਪਾ ਕਰਮਾਂ ਤੋਂ ਬਹੁਤ ਵੱਡੀ ਹੈ। ਜਦੋਂ ਕਿਰਪਾ ਵਰਤਦੀ ਉਦੋਂ ਕਰਮ ਸਾਰੇ ਸੜ ਕੇ ਰਾਖ ਹੋ ਜਾਂਦੇ ਆ, ਚੰਗੇ ਹੋਣ ਮੰਦੇ ਹੋਣ। ਖੈਰ, ਗੁਰੂ ਨਾਨਕ ਸਾਹਿਬ ਜੀ ਦਾ ਇਹ ਸ਼ਬਦ ਹੈ, ਉਸ ਵਿੱਚ ਇੱਕ ਤੁਕ ਹੈ, ਦੋ ਬਚਨ ਨੇ, ਕਤ ਕੀ ਮਾਈ ਬਾਪ ਕਤ ਕੇਰਾ, ਸਾਡਾ ਸਫ਼ਰ ਕੀ ਹੈ। ਕਹਿੰਦੇ ਨੇ ਜਿਸ ਮਾਂ ਨੇ ਸਾਨੂੰ ਜਨਮ ਦਿੱਤਾ, ਇਹ ਕਦੋਂ ਦੀ ਸਾਡੀ ਮਾਂ ਬਣ ਕੇ ਆ ਰਹੀ ਹੈ। ਜਿਸ ਪਿਤਾ ਦੇ ਘਰ 'ਚ ਪੈਦਾ ਹੋਏ ਬਾਪ ਦੇ, ਕਦੋਂ ਦਾ ਬਾਪ ਹੈ। ਕਤ ਕੀ ਮਾਈ ਬਾਪ ਕਤ ਕੇਰਾ, ਜਨਮ ਜਨਮ ਭਰਮਤ ਫਿਰਿਓ। ਮੈਂ ਅੱਧੀ ਤੁਕ ਦੇ ਅਰਜ਼ ਕਰ ਰਿਹਾ। ਕਤ ਕੀ ਮਾਈ ਬਾਪ ਕਤ ਕੇਰਾ, ਕਿੱਦੂ ਥਾਵੋਂ ਹਮ ਆਏ। ਅਸੀਂ ਕਿੱਥੋਂ ਆਏ ਆ, ਕਿੱਥੋਂ ਇਹ ਜੀਵ ਸਫ਼ਰ ਕਰਦਾ ਤੁਰਿਆ ਆ ਰਿਹਾ। ਅੱਗੇ ਦੇਖਿਓ ਮਹਾਰਾਜ ਉੱਤਰ ਦੇਣਗੇ। ਕਤ ਕੀ ਮਾਈ ਬਾਪ ਕਤ ਕੇਰਾ, ਕਿੱਦੂ ਥਾਵੋਂ ਹਮ ਆਏ, ਅਗਨ ਬਿੰਬ ਜਲ ਭੀਤਰ ਨਿਪਜੇ। ਪਰਮਾਤਮਾ, ਇਹ ਮਾਂ ਦੀ ਜਿਹੜੀ ਕੁੱਖ ਹੈ, ਜਿਸ ਪਾਣੀ ਵਿੱਚ, ਜਿਸ ਅੱਗ ਵਿੱਚ ਮੇਰੇ ਸਰੀਰ ਦੀ ਬਣਤਰ ਬਣ ਰਹੀ ਏ, ਮੇਰੇ ਮਨ 'ਚ ਪ੍ਰਸ਼ਨ ਹੈ ਮਾਂ ਦਾ ਸੰਬੰਧ ਮੇਰੇ ਨਾਲ ਕਦੋਂ ਦਾ ਹੈ। ਕਤ ਕੀ ਮਾਈ ਬਾਤ ਪਾਪ ਕਰਕੇ ਕਤ ਕੇਰਾ, ਕਿੱਦੂ ਥਾਵੋਂ ਹਮ ਆਏ, ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕੰਮ ਉਪਾਏ ਮੇਰੇ ਸਾਹਿਬਾ, ਕੌਣ ਜਾਣੈ ਗੁਣ ਤੇਰੇ, ਕਹੇ ਨਾ ਜਾਣੀ ਅਵਗੁਣ ਮੇਰੇ ਰਹਾਓ। ਦੇਖੋ ਇਹ 'ਚ ਵੀ ਬੜੀ ਬਖਸ਼ਿਸ਼ ਕੀਤੀ।
ਆ ਜਿਹੜੀ ਮੈਂ ਤੁਕ ਪੜ੍ਹੀ ਹੈ, ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ, ਇਸ ਵਿੱਚ ਮਨੁੱਖ ਦੀ ਵੀ ਬੇਅੰਤਤਾ ਹੈ ਤੇ ਪਰਮੇਸ਼ਵਰ ਦੀ ਵੀ ਬੇਅੰਤਤਾ ਹੈ। ਫਿਰ ਸੁਣੋ, ਮਨੁੱਖ ਵੀ ਇੱਥੇ ਅਸੀਮ ਕਿਹਾ ਤੇ ਪਰਮਾਤਮਾ ਵੀ ਅਸੀਮ ਕਿਹਾ। ਫਰਕ ਇੰਨਾ ਕਿ ਪਰਮਾਤਮਾ, ਅਸੀਂ ਔਗਣਾ ਕਰਕੇ ਇੰਨੇ ਅਸੀਮ ਹਾਂ, ਸਾਡੇ ਔਗਣਾਂ ਦੀ ਸੀਮਾ ਕੋਈ ਨਹੀਂ, ਸਾਡੇ ਔਗਣਾਂ ਦਾ ਕੋਈ ਪਾਰਾਵਾਰ ਨਹੀਂ। ਤੇਰੇ ਗੁਣ ਇੰਨਾ ਜ਼ਿਆਦਾ ਨੇ, ਤੇਰੇ ਗੁਣਾਂ ਦਾ ਵੀ ਕੋਈ ਪਾਰਾਵਾਰ ਨਹੀਂ। ਮਹਾਰਾਜ ਦੀ ਤੁਕ, ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ, ਕਹੇ ਨਾ ਜਾਣੀ ਅਵਗਣ ਮੇਰੇ। ਮੇਰੇ ਔਗਣਾਂ ਦਾ ਪਤਾ ਨਹੀਂ। ਹੁਣ ਇਸ ਤੋਂ ਅਗਲੀ ਬੇਨਤੀ ਸੁਣੋ। ਅੱਗੇ ਮਹਾਰਾਜ ਜਿਹੜਾ ਸਵਾਲ ਕੀਤਾ ਨਾ, ਕਿੱਦੂ ਥਾਮੋ ਹਮ ਆਏ, ਅਸੀਂ ਕਿੱਥੋਂ ਚੱਲੇ? ਤੇ ਮਹਾਰਾਜ ਉੱਥੇ ਕਹਿੰਦੇ ਨੇ, ਕੇਤੇ ਰੁੱਖ ਬਿਰਖ ਹਮ ਚੀਨੇ। ਕੋਈ ਸ਼ੱਕ ਨਹੀਂ, ਡਾਰਵਿਨ ਦੀ ਥਿਊਰੀ ਵਿਕਾਸ ਕਰਦਿਆਂ ਕਰਦਿਆਂ ਕਹਿੰਦੀ ਅੱਗੇ ਤੁਰ ਰਹੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਆਵਾਗੌਨ, ਜਨਮ ਮਰਨ ਪੁਨਰ ਜਨਮ ਦੀ ਗੱਲ ਕਰਦੇ ਆ। ਹਜ਼ੂਰ ਨੇ ਫਰਮਾਇਆ ਕਿ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਅੰਮ੍ਰਿਤ ਬਚਨ ਨੇ, ਕਹਿੰਦੇ ਨੇ ਇਹ ਚੇਤਨਾ ਪਤਾ ਨਹੀਂ ਕਿੰਨਾ ਕੁ ਸਮਾਂ ਆ ਬਨਾਸਪਤੀ ਦੇ ਰੂਪ ਵਿੱਚ ਬਤੀਤ ਕੀਤਾ ਹੈ। ਕੇਤੇ ਰੁੱਖ ਬਿਰਖ ਹਮ ਚੀਨੇ, ਅਸੀਂ ਦੇਖੇ, ਅਸੀਂ ਪਹਿਚਾਣੇ, ਉਸ ਵਿੱਚ ਵਿਚਰੇ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ। ਪਤਾ ਨਹੀਂ ਕਿੰਨੀਆਂ ਕੁ ਜੂਨਾਂ ਇਹ ਚੇਤਨਾ ਪਸ਼ੂਆਂ ਦੇ ਰੂਪ ਵਿੱਚ ਉਹ ਤਨ ਧਾਰੀ ਰੱਖਿਆ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁਲੀ ਮੈਂ ਆਏ। ਉਹਨਾਂ ਜੀਵਾਂ ਦੇ, ਨਾਗਾਂ ਦੀ ਕੁੱਲ ਵਿੱਚ, ਉਹ ਜਿਹੜੇ ਰੇਂਗ ਕੇ ਚੱਲਣ ਵਾਲੇ ਨੇ, ਜਿਨ੍ਹਾਂ ਦੇ ਪੈਰ ਕੋਈ ਨਹੀਂ। ਮਹਾਰਾਜ ਕਹਿੰਦੇ ਨੇ ਇਹਨਾਂ ਜੂਨਾਂ 'ਚ ਪਤਾ ਨਹੀਂ ਇਹਨਾਂ ਦੀਆਂ ਕੁੱਲਾਂ 'ਚ ਕਿੰਨਾ ਸਮਾਂ ਰਹੇ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁੱਲੀ ਮੈਂ ਆਏ, ਕੇਤੇ ਪੰਖ ਉਡਾਏ। ਪਤਾ ਨਹੀਂ ਕਿੰਨਾ ਕੁ ਜਮਾ ਪੰਛੀਆਂ ਦੇ ਰੂਪ ਵਿੱਚ। ਇਹਦਾ ਮਤਲਬ ਇਹ ਜੀਵ ਸਫ਼ਰ ਕਰਦਾ ਆ ਰਿਹਾ ਹੈ, ਭਟਕਦਾ ਆ ਰਿਹਾ ਜਨਮਾਂ ਜਨਮਾਂ ਦਾ। ਹਜ਼ੂਰ ਦਾ ਇੱਕ ਬਚਨ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜੋਤ ਦਾ ਹੀ ਹਜ਼ੂਰ ਦਾ ਇੱਕ ਬਚਨ ਹੈ, ਜੁੜ ਜੁੜ ਵਿਛੜੇ। ਵਾਹਿਗੁਰੂ ਜੀ ਸਤਿਗੁਰੂ ਕਹਿੰਦੇ ਆ ਕਿ ਇਨਸਾਨ ਜੁੜਿਆ ਹੈ ਫਿਰ ਵਿਛੜ ਜਾਂਦਾ ਹੈ। ਵਿਛੜ ਜੁੜੇ, ਜੁੜ ਜੁੜ ਵਿਛੜੇ, ਵਿਛੜ ਜੁੜੇ, ਜੀਵ ਜੀਵ ਮੂਵੇ, ਮੂਵੇ ਜੀਵੇ। ਫਿਰ ਇਸ ਤੁਕ ਦੇ ਅਰਥ ਪਲੀਜ਼ ਸੁਣਿਓ। ਜੁੜ ਜੁੜ ਵਿਛੜੇ, ਅੱਜ ਅਸੀਂ ਇਕੱਠੇ ਬੈਠੇ ਹਾਂ, ਆ ਸਰੀਰ ਦੇ ਵਿੱਚ ਆਤਮਾ ਬੋਲ ਰਿਹਾ ਹੈ, ਤਾਂ ਬੁਲਾਉਣ ਵਾਲਾ ਉਹੀ। ਮਹਾਰਾਜ ਕਹਿੰਦੇ ਨੇ ਇਹ ਯਾਦ ਰੱਖਿਓ, ਇਹ ਰਿਸ਼ਤੇ ਕਈ ਵਾਰੀ ਜੁੜੇ, ਕਈ ਵਾਰੀ ਫਿਰ ਵਿਛੜ ਗਏ।
ਫਿਰ ਮਹਾਰਾਜ ਕਹਿੰਦੇ ਨੇ ਕਈ ਵਾਰੀ ਜੀਵੇ, ਕਈ ਵਾਰੀ ਫਿਰ ਮਰੇ। ਇਹ ਮੈਂ ਤਾਂ ਅਰਜ਼ ਕੀਤੀ ਵੀ ਜੇ ਕਿਸੇ ਹੋਰ ਮਤ ਦੀ ਗੱਲ ਕਰਦੇ, ਆਪਾਂ ਗੱਲ ਘੁਮਾ ਘਮੂ ਕੇ ਲੋਕੀ ਕਰਦੇ ਆ, ਨਹੀਂ, ਇਸ ਗੱਲ ਨੂੰ ਸਵੀਕਾਰੀਏ। ਜੁੜ ਜੁੜ ਵਿਛੜੇ, ਜਿਹੜੇ ਜੁੜੇ ਸਨ ਮੌਤ ਨੇ ਵਿਛੋੜ ਦਿੱਤਾ। ਵਿਛੜ ਜੁੜੇ, ਜਿਹੜੇ ਵਿਛੜੇ ਸਨ ਫਿਰ ਦੁਬਾਰਾ ਜੋੜ ਦਿੱਤੇ। ਜੀਵ ਜੀਵ ਮੂਵੇ, ਜਿਹੜੇ ਜਿਉਂਦੇ ਸਨ ਉਹ ਮਰ ਗਏ। ਤੇ ਮਹਾਰਾਜ ਕਹਿੰਦੇ ਜਿਹਨੂੰ ਕਹਿੰਦੇ ਨੇ ਮਰ ਗਏ, ਤੇ ਸਤਿਗੁਰੂ ਕਹਿੰਦੇ ਨੇ ਮੂਵੇ ਜੀਵੇ, ਜਿਹੜੇ ਮਰੇ ਸਨ ਉਹ ਦੂਜੇ ਸਰੀਰ ਵਿੱਚ ਫਿਰ ਜੀ ਪਏ। ਫਿਰ ਬੇਨਤੀ ਸੁਣਿਓ, ਜਿਹੜੇ ਜੁੜੇ ਸਨ, ਆਤਮਾ ਸਰੀਰ ਮੰਨ ਲਓ, ਇਹਦੇ ਹੋਰ ਅਰਥ ਕਰੀਏ। ਮਹਾਰਾਜ ਕਹਿੰਦੇ ਨੇ ਜਿਹੜੇ ਜੁੜੇ ਨੇ ਉਹ ਵਿਛੜ ਗਏ, ਆਤਮਾ ਚੋਂ ਵਿਛੜ ਗਿਆ, ਫਿਰ ਇਸ ਆਤਮਾ ਨੂੰ ਕੋਈ ਹੋਰ ਸਰੀਰ ਮਿਲ ਗਿਆ, ਉਹਦੇ ਨਾਲ ਜੁੜ ਗਿਆ। ਇੱਕ ਥਾਂ ਤੇ ਜਿਉਂਦਾ ਪਿਆ, ਉੱਥੇ ਮਰ ਗਿਆ। ਇੱਧਰ ਲੋਕ ਭੋਗ ਪਾਉਂਦੇ ਨੇ ਕਿ ਮਰ ਗਿਆ, ਤੇ ਦੂਜੇ ਪਾਸੇ ਮਹਾਰਾਜ ਕਹਿੰਦੇ ਜੀਵੇ, ਇਹ ਦੂਜੇ ਸਰੀਰ ਜੀ ਪਿਆ। ਹਜ਼ੂਰ ਨੇ ਫਰਮਾਇਆ ਕਿ ਜੀਵ ਜੀਵ ਮੂਵੇ, ਮੂਵੇ ਜੀਵੇ, ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ। ਹੁਣ ਮੇਰਾ ਖਿਆਲ ਹੈ ਗੁਰੂ ਨਾਨਕ ਸਾਹਿਬ ਦੇ ਇਹਨਾਂ ਸ਼ਬਦਾਂ ਤੇ ਜੇ ਫਿਰ ਵੀ ਸ਼ੱਕ ਕਰੇ ਤੇ ਬੰਦੇ ਦੀ ਤਰਾਸਦੀ ਹੈ, ਉਹਨੂੰ ਆਪਣੇ ਗੁਰੂ ਤੇ ਭਰੋਸਾ ਕਰਨਾ ਚਾਹੀਦਾ। ਕੇਤਿਆਂ ਕੇ ਬਾਪ, ਮੈਂ ਅਰਜ਼ ਕਰ ਰਿਹਾ, ਜਨਮ ਜਨਮ ਭਰਮਤ ਫਿਰਿਓ, ਕਈਆਂ ਦੇ ਬਾਪ ਬਣੇ। ਕੇਤਿਆਂ ਕੇ ਬੇਟੇ, ਕਈ ਜਨਮ ਵਿੱਚ ਕਈਆਂ ਦੇ ਪੁੱਤਰ ਬਣੇ। ਕੇਤੇ ਗੁਰ ਚੇਲੇ ਹੋਵੇ, ਇੱਥੇ ਪਤਾ ਨਹੀਂ ਕਿੰਨੇ ਕੁ ਚੇਲੇ ਬਣੇ ਤੇ ਕਿੰਨੇ ਕੁ ਗੁਰੂ ਬਣੇ। ਜਿਹੜੇ ਵਿਛੜੇ ਸਨ ਫਿਰ ਜੁੜ ਗਏ, ਜੁੜ ਗਏ ਫਿਰ ਵਿਛੜੇ, ਜਿਉਂਦੇ ਮਰ ਗਏ, ਮਰ ਗਏ ਫਿਰ ਜਿਉਂ ਪਏ। ਤੇ ਹਜ਼ੂਰ ਕਹਿੰਦੇ ਨੇ ਪਤਾ ਹੀ ਕੋਈ ਨਹੀਂ ਕਿ ਕਿੰਨਿਆਂ ਦੇ ਬਾਪ ਬਣੇ, ਕਿੰਨਿਆਂ ਦੇ ਬੇਟੇ ਬਣੇ, ਕਿੰਨੇ ਗੁਰੂ ਤੇ ਕਿੰਨੇ ਚੇਲੇ ਇੱਥੇ ਹੋਏ ਆ। ਇਹਦਾ ਮਤਲਬ ਇਹ ਜਨਮ ਜਨਮ ਦੀ ਕਹਾਣੀ ਹੈ। ਆਪ ਜਪਜੀ ਸਾਹਿਬ ਦਾ ਪਾਠ ਕਰਦੇ ਹੋ। ਚਲੋ ਹੋਰ ਸੌਖੀ ਬੇਨਤੀ ਕਰਦੇ ਹਾਂ, ਕਿਉਂਕਿ ਮੇਰੀ ਅੱਜ ਇੱਛਾ ਸੀ ਵੀ ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਹਜ਼ੂਰ ਨੇ ਕਿਹਾ ਵੀ ਕਿੰਨੇ ਜਨਮ। ਆਪ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਖਾਸ ਕਰਕੇ ਪੌੜੀ ਗਾਵੈ ਕੋ ਸਾਜ ਕਰੇ ਤਨ ਖੇਹ, ਮਹਾਰਾਜ ਜੀ ਦਾ ਬਚਨ ਜਿਹੜੀ ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਇਹਨਾਂ ਦੋ ਤੁਕਾਂ ਨੂੰ ਫਿਰ ਸੁਣਿਓ। ਗਾਵੈ ਕੋ, ਕੋਈ ਗਾਉਂਦਾ ਹੈ ਤੈਨੂੰ ਪ੍ਰਮਾਤਮਾ, ਕਿਉਂ ਗਾਉਂਦਾ ਹੈ? ਸਾਜ ਕਰੇ ਤਨ ਖੇਹ, ਖੱਖੇ ਨੂੰ ਲਾ ਹਾਹਾ ਮੁਕਤਾ ਖੇਹ। ਹਜ਼ੂਰ ਕਹਿੰਦੇ ਨੇ ਕੋਈ ਇਸ ਕਰਕੇ ਗਾ ਰਿਹਾ ਪ੍ਰਮਾਤਮਾ ਆਹ ਸਰੀਰ ਬਣਾਇਆ, ਇਸ ਘਰ 'ਚ ਆ ਗਿਆ, ਇੱਥੇ ਮੋਹ ਦੀ ਤੰਦ ਪਾਤੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜਾ ਸਾਜਿਆ ਵਕਤ ਆਇਆ ਉਸ ਸਾਜੇ ਹੋਏ ਨੂੰ ਦੁਬਾਰਾ ਫਿਰ ਤੂੰ ਮਿੱਟੀ ਕਰ ਦਿੱਤਾ। ਗਾਵੈ ਕੋ, ਕੋਈ ਗਾਉਂਦਾ ਹੈ, ਸਾਜ ਕਰੇ ਤਨ ਖੇਹ, ਕਿ ਜਿਹੜਾ ਸਰੀਰ ਸਾਜਿਆ ਸੀ ਉਹ ਅੱਜ ਮਿੱਟੀ ਹੋ ਗਿਆ। ਹੁਣ ਅਗਲੀ ਬਾਤ, ਅਗਲੀ ਤੁਕ ਹੈ ਗਾਵੈ ਕੋ ਜੀ ਲੈ ਫਿਰ ਦੇਹ।
ਇਸ ਤੁਕ ਨੂੰ ਫਿਰ ਅਰਜ਼ ਹੈ, ਗਾਵੈ ਕੋ ਜੀ ਲੈ, ਜਿਹੜਾ ਸਾਜਿਆ ਹੋਇਆ ਤਨ ਸੀ, ਉਸ ਵਿੱਚ ਜਿੰਦ ਸੀ, ਉਹਨੂੰ ਮਿੱਟੀ ਕਰਨ ਤੋਂ ਪਹਿਲਾਂ, ਉਹਨੂੰ ਫੂਕਣ ਤੋਂ ਪਹਿਲਾਂ ਜਿਹੜੀ ਉਹਦੇ ਵਿੱਚ ਜੀ ਸੀ, ਜਿਹੜੀ ਉਹਦੇ ਵਿੱਚ ਜਿੰਦ ਸੀ, ਗਾਵੈ ਕੋ, ਕੋਈ ਗਾਉਂਦਾ ਜੀ ਲੈ, ਉਸ ਸਰੀਰ ਵਿੱਚੋਂ ਸਾਜੇ ਤੋਂ ਤੁਸੀਂ ਜਿੰਦ ਲੈ ਲਈ, ਉਸ ਜੀਵ ਨੂੰ ਤੁਸੀਂ ਲੈ ਲਿਆ, ਤੇ ਫਿਰ ਕੀ ਕੀਤਾ? ਫਿਰ ਦੇਹ, ਇੱਥੇ ਦੱਦੇ ਨੂੰ ਲਾ ਹਾਹਾ ਮੁਕਤਾ ਹੈ, ਦੇਹ। ਹਾਲਾਂਕਿ ਇਹਨਾਂ ਪੰਜ ਪੌੜੀਆਂ ਤੁਸੀਂ ਪੜ੍ਹੋਗੇ, ਆਪਣਾ ਵਿਸ਼ਾ ਨਹੀਂ ਅੱਜ। ਮਹਾਰਾਜ ਨੇ ਕਿਹਾ, ਦੇਂਦਾ ਦੇਹ, ਆਖੈ ਮੰਗੈ ਦੇਹ ਦੇਹ। ਹਜ਼ੂਰ ਸੱਚੇ ਪਾਤਸ਼ਾਹ, ਇੱਥੇ ਜਿਹੜਾ ਦੱਦੇ ਨੂੰ ਲਾਹਾ ਮੁਕਤਾ ਦੇਹ, ਇਹਦਾ ਅਰਥ ਦੇਣਾ ਨਹੀਂ, ਇਹਦਾ ਅਰਥ ਹੈ ਕਾਇਆ, ਇਹਦਾ ਅਰਥ ਹੈ ਬਾਡੀ, ਇਹਦਾ ਅਰਥ ਹੈ ਢਾਂਚਾ ਸਾਡਾ ਸਰੀਰ ਦਾ। ਮਹਾਰਾਜ ਦੇਖੋ ਸਪਸ਼ਟ ਕਰ ਰਹੇ ਆ, ਪਰਮਾਤਮਾ ਤੈਨੂੰ ਇਸ ਕਰਕੇ ਕਈ ਗਾਉਂਦੇ ਨੇ, ਤੂੰ ਤਨ ਸਾਜਣਾ, ਸਾਜੇ ਹੋਏ ਤਨ ਨੂੰ ਮਿੱਟੀ ਕਰ ਦੇਣਾ, ਤੇ ਜਿਹੜੀ ਸੰਸਕਾਰ ਹੋਇਆ ਮਿੱਟੀ ਹੋ ਗਈ, ਤੇ ਪ੍ਰਮਾਤਮਾ ਉਹ ਜੀਵ ਜਿਹੜਾ ਉਸ ਤਨ ਵਿੱਚ ਵਿਚਰਿਆ, ਪ੍ਰਮਾਤਮਾ ਉਸ ਜੀਵ ਨੂੰ ਤੂੰ ਹੋਰ ਸਰੀਰ ਦੇ ਦਿੱਤਾ। ਮਹਾਰਾਜ ਨੇ ਕਿਹਾ, ਗਾਵੈ ਕੋ ਜੀ ਲੈ, ਉਹ ਜੀਵ ਲੈ ਲਿਆ, ਫਿਰ ਦੇਹ, ਉਹਨੂੰ ਦੁਬਾਰਾ ਦੇਹ ਦੇ ਦਿੱਤੀ। ਇਹਦਾ ਮਤਲਬ ਸਾਡਾ ਅੰਦਰ ਜੀਵ ਕਈ ਚੋਲੇ ਬਦਲ ਕੇ ਆਇਆ। ਕਬੀਰ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ, ਕਹਿੰਦੇ ਨੇ, ਪ੍ਰਮਾਤਮਾ ਜੀ, ਐਸੇ ਘਰ ਹਮ ਬਹੁਤ ਬਸਾਏ, ਜਿਸ ਸਰੀਰ ਘਰ 'ਚ ਮੈਂ ਅੱਜ ਰਹਿਣਾ ਪਿਆ, ਪਤਾ ਨਹੀਂ ਕਿੰਨੇ ਕੁ ਪਹਿਲਾਂ ਵਸਾ ਕੇ ਆਇਆ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਇ ਆਏ। ਪਰਮਾਤਮਾ, ਅਸੀਂ ਜੂਨਾਂ ਚ ਆਏ, ਹੇ ਰਾਮ ਜੀ, ਜਿਹੜੀ ਜੂਨ ਚ ਅੱਜ ਆਇਆ ਵਾਂ, ਇਹੋ ਜਿਹੀਆਂ ਪਤਾ ਨਹੀਂ ਕਿੰਨਿਆਂ ਕੁ ਥਾਵਾਂ ਤੋਂ ਲੰਘ ਕੇ ਆਏ। ਇਸੇ ਨੂੰ ਗੁਰੂ ਜੀ ਨੇ ਬਾਣੀ ਚ ਕਿਹਾ, ਕਈ ਜਨਮ ਪੈ ਕੀਟ ਪਤੰਗਾ, ਇਹ ਹੈ ਜਨਮ ਜਨਮ ਭਰਮਤ, ਅਨੇਕਾਂ ਜਨਮ ਹੋ ਗਏ। ਮਹਾਰਾਜ ਨੇ ਤੇ ਸ਼ਬਦ ਵਰਤਿਆ ਹੈ, ਜਨਮ ਜਨਮ ਭਰਮਤ ਫਿਰਿਓ। ਹਜ਼ੂਰ ਕਹਿੰਦੇ ਨੇ, ਕਈ ਜਨਮ ਪੈ ਕੀਟ ਪਤੰਗਾ। ਚਲੋ ਇਹਦੇ ਅਰਥ ਥੋੜ੍ਹੇ ਜਿਹੇ ਮੈਂ ਤਾਂ ਕਰ ਚੱਲਾਂ, ਜਿਹੜੇ ਬਾਣੀ ਪੜ੍ਹਨ ਵਾਲੇ ਕਥਾ ਸੁਣਦੇ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ, ਉਹਨਾਂ ਨੂੰ ਸਮਝ ਪੈ ਜਾਣੀ। ਤੇ ਬੜੇ ਸੱਜਣ ਐਸੇ ਆ ਜਿਹੜੇ ਪਹਿਲੀ ਵਾਰ ਕਥਾ ਸੁਣ ਰਹੇ ਆ, ਤੇ ਮੈਂ ਇਸ ਕਰਕੇ ਨਹੀਂ ਵੀ ਆਪਾਂ ਕੋਈ ਵਿਦਵਤਾ ਦਿਖਾਣੀ ਨਹੀਂ। ਪਿਆਰਿਓ, ਤੁਸੀਂ ਘਰਾਂ 'ਚ ਬੈਠੇ ਹੋ, ਤੇ ਮੈਂ ਇੱਕੋ ਸੀ ਮੇਰੀ ਇੱਛਾ, ਹੇ ਸੱਚੇ ਪਾਤਸ਼ਾਹ, ਕਿ ਮੈਂ ਆਪ ਜੀ ਦੀ ਸੇਵਾ ਕਰ ਸਕਾਂ। ਔਰ ਖਾਸ ਕਰਕੇ ਭਾਈ ਪਰਮਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਮੈਨੂੰ ਪ੍ਰੇਰਨਾ ਦਿੱਤੀ ਵੀ ਤੁਸੀਂ ਜ਼ਰੂਰ ਸ਼ਬਦ ਵਿਚਾਰ ਸ਼ੁਰੂ ਕਰੋ। ਮੈਂ ਆਪ ਨੂੰ ਸਿਰਫ ਇੱਕ ਬੇਨਤੀ ਕਰ ਰਿਹਾ, ਜਿਨ੍ਹਾਂ ਨੇ ਕਦੀ ਨਹੀਂ ਪਹਿਲਾਂ ਸੁਣਿਆ। ਹਜ਼ੂਰ ਕਹਿੰਦੇ ਨੇ, ਕਈ ਜਨਮ ਇਹ ਸਾਡਾ ਜਿਹੜਾ ਜੀਵ ਹੈ, ਕੀੜੇ ਪਤੰਗਿਆਂ ਦੇ ਰੂਪ ਵਿੱਚ ਵਿਚਰਦਾ ਹੈ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਹਾਥੀ ਮੱਛੀ ਤੇ ਹਰਨ ਦੀ ਜੂਨ ਵਿੱਚ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਕਈ ਜਨਮ ਜਿਹੜੇ ਨੇ ਪੰਛੀ ਸੱਪ ਦੀ ਜੂਨ ਵਿੱਚ। ਕਈ ਜਨਮ ਹੈਵਰ ਬ੍ਰਿਖ ਜੋਇਓ, ਘੋੜੇ ਬਲਦ ਦੀ ਜੂਨ ਵਿੱਚ।
ਇਹ ਮਹਾਰਾਜ ਕਹਿੰਦੇ ਨੇ ਸਾਰੀਆਂ ਥਾਵਾਂ ਤੋਂ ਲੰਘ ਕੇ ਆਏ। ਚਿਰੰਕਾਲ, ਬੜਾ ਲੰਮਾ ਸਮਾਂ ਲੱਗਾ। ਚਿਰੰਕਾਲ ਇਹ ਦੇਹ ਸਜਰੀਆ, ਮਿਲ ਜਗਦੀਸ਼ ਮਿਲਣ ਕੀ ਬਰੀਆ। ਇਸ ਤੋਂ ਅੱਗੇ ਮਹਾਰਾਜ ਕਹਿੰਦੇ ਨੇ, ਕਈ ਜਨਮ ਸਾਖ ਕਰ ਉਪਾਇਆ। ਜਿਹੜੇ ਸ਼ਬਦ ਕਹਿੰਦੇ ਵੀ ਵਿਕਾਸ ਕਰਦਾ ਕਰਦਾ ਆਇਆ, ਮਹਾਰਾਜ ਕਹਿੰਦੇ ਦੇਖ ਤੇ ਸਹੀ ਇਹ ਚੇਤਨਾ ਕਿੱਥੋਂ ਕਿੱਥੋਂ ਨਿਕਲ ਕੇ ਆਈ। ਕਈ ਜਨਮ ਜਿਹੜੇ ਨੇ ਸ਼ਾਖਾਵਾਂ ਬਨਸਪਤੀ ਦੇ ਰੂਪ ਵਿੱਚ, ਕਈ ਜਨਮ ਸਾਖ ਕਰ ਉਪਾਇਆ। ਮਹਾਰਾਜ ਨੇ ਸ਼ਬਦ, ਕਈ ਜਨਮ ਸੈਲ ਗਿਰ ਕਿਰਿਆ, ਕਈ ਜਨਮ ਗਰਭ ਗਿਰ ਖਿਰਿਆ। ਪਤਾ ਨਹੀਂ ਕਿੰਨੇ ਜਨਮ ਪੱਥਰਾਂ ਦੇ ਰੂਪ 'ਚ, ਚਟਾਨਾਂ ਦੇ ਰੂਪ ਵਿੱਚ। ਤੇ ਪਿਆਰਿਓ, ਕਈ ਜਨਮ ਇਹੋ ਜਿਹੇ ਮਿਲੇ ਕਿ ਜਨਮ ਵੀ ਨਹੀਂ ਹੋਇਆ, ਮਾਂ ਦੇ ਗਰਭ ਵਿੱਚ ਹੀ ਢਾਂਚਾ ਛੀਣ ਹੋ ਗਿਆ। ਕਈ ਜਨਮ ਸੈਲ ਗਿਰ ਕਿਰਿਆ, ਕਈ ਜਨਮ ਗਰਭ ਗਿਰ ਕਿਰਿਆ। ਮਹਾਰਾਜ ਕਹਿੰਦੇ ਕਈ ਜਨਮ ਸਾਖ ਕਰ ਉਪਾਇਆ, ਲੱਖ 84 ਜੋਨ ਭਰਮਾਇਆ। 84 ਲੱਖ ਦੇ ਗੇੜੇ ਵਿੱਚੋਂ ਤੂੰ ਲੰਘਿਆ। ਕੀ ਆਪ ਬਾਣੀ ਪੜ੍ਹਨ ਵਾਲੀ ਗੱਲ ਸਮਝਦੇ ਹੋ? 84 ਲੱਖ ਜੂਨ ਦਾ ਜ਼ਿਕਰ ਕੀਤਾ ਹੈ ਗੁਰੂ ਗ੍ਰੰਥ ਸਾਹਿਬ 'ਚ। ਭਾਵੇਂ ਇਹ ਪੁਰਾਣੇ ਸ਼ਾਸਤਰਾਂ ਵਿੱਚ ਇਹਦਾ ਜ਼ਿਕਰ ਹੈ ਹਿੰਦੁਸਤਾਨ ਦੇ ਵਿੱਚ, ਪਰ ਇਹ ਗੱਲ ਯਾਦ ਰੱਖਿਓ, ਗੁਰੂ ਫਿਰ ਵੀ ਉਸ ਗਿਣਤੀ ਨੂੰ ਵੀ ਨਾਲ ਲੈ ਕੇ ਇਹਨੂੰ ਬੇਅੰਤਤਾ ਵਿੱਚ ਅਰਥ ਕਰਨਗੇ। ਮੈਂ ਆਪ ਨੂੰ ਬੇਨਤੀ ਕਰਾਂ, ਹਜ਼ੂਰ ਕਹਿੰਦੇ ਨੇ ਇੰਨੀਆਂ ਇੰਨੀਆਂ ਥਾਵਾਂ ਤੋਂ ਭਟਕਦਿਆਂ ਹੋਇਆਂ ਨਿਕਲ ਕੇ ਆਏ। ਅਗਲੀ ਬੇਨਤੀ ਇੱਕ ਹੋਰ ਹੈ ਵੀ ਇਹ ਜਿਹੜਾ ਸਰੀਰ ਹੈ, ਪਹਿਲੀ ਗੱਲ ਤੇ ਪਤਾ ਹੀ ਨਹੀਂ ਵੀ ਆਪਾਂ ਜਾਣਾ ਕਿੱਥੇ ਹੈ। ਪਰ ਸਾਡੇ ਸਾਹਮਣੇ ਮੇਰੇ ਆਪਣੇ ਕੋਲ ਇੱਕ ਦੋ ਉਦਾਹਰਨਾਂ ਐਸੀਆਂ ਨੇ ਕਿ ਜਿਨ੍ਹਾਂ ਨੂੰ ਆਪਣੇ ਪੂਰਬਲੇ ਜਨਮ ਦਾ ਪਤਾ ਹੈ, ਉਹਨਾਂ ਨੂੰ ਸਮਝ ਹੈ। ਤੇ ਕਈ ਵਾਰੀ ਅਸੀਂ ਇਤਿਹਾਸ ਵਿੱਚੋਂ ਉਹਨਾਂ ਘਟਨਾਵਾਂ ਨੂੰ ਨਹੀਂ ਸੁਣਾਉਂਦੇ, ਕਿਉਂਕਿ ਅੱਜ ਕੇ ਪੜ੍ਹਿਆ ਲਿਖਿਆ ਯੁੱਗ ਜਿਹੜਾ ਕਹਿੰਦਾ ਕਿਹੜੀਆਂ ਪੁਰਾਣੀਆਂ ਗੱਲਾਂ ਸੁਣਾਉਂਦੇ ਆ। ਪਰ ਜਦੋਂ ਅਸੀਂ ਆਤਮਾ ਦੀ ਗੱਲ ਕਰਾਂਗੇ, ਜਨਮ ਮਰਨ ਦੀ ਗੱਲ ਕਰਾਂਗੇ, ਆਵਾਗੌਣ ਦੀ ਕਰਾਂਗੇ, ਇਹੀ ਗੱਲ ਲਾਹੌਰ ਦੁਨੀ ਚੰਦ ਦੀ ਡਿਉਢੀ 'ਚ ਬੈਠ ਕੇ, ਜਿਹਨੇ ਕਰੋੜਾਂ ਰੁਪਈਆਂ ਵਾਲੇ ਨੇ ਆਪਣੀ ਡਿਉਢੀ ਤੇ, ਆਪਣੇ ਘਰ ਤੇ, ਹਵੇਲੀ ਤੇ ਝੰਡੇ ਝੁਲਾਏ, ਜਿਹਨੂੰ ਮਹਾਰਾਜ ਸੂਈ ਦਿੱਤੀ, ਉਹ ਪਿਓ ਦਾ ਸਰਾਧ ਕਰ ਰਿਹਾ ਸੀ। ਇਤਿਹਾਸ ਵਿੱਚ ਇਹ ਗੱਲ ਗਵਾਹ ਹੈ, ਪਰ ਅੱਜ ਨਹੀਂ ਸੁਣਾਈ ਜਾਂਦੀ ਕਿਉਂਕਿ ਡਰ ਲੱਗਦਾ ਲੋਕ ਸਵਾਲ ਕਰਨਗੇ। ਬਹੁਤ ਕੁਝ ਐਸਾ ਹੈ ਰੂਹਾਨੀਅਤ ਦਾ ਜਿਹੜਾ ਸੋ ਕਾਲਡ ਗਿਆਨੀਆਂ ਤੋਂ ਡਰਦੇ ਲੋਕ ਨਹੀਂ ਸੁਣਾਉਂਦੇ। ਮਹਾਰਾਜ ਨੂੰ ਉਹਨੇ ਬੁਲਾਇਆ ਤੇ ਸਤਿਗੁਰੂ ਨੂੰ ਕਹਿੰਦਾ ਛਕੋ। ਮਹਾਰਾਜ ਕਹਿੰਦੇ ਕਿਹਦੇ ਲਈ? ਕਹਿੰਦੇ ਪਿਓ ਦਾ। ਗੁਰੂ ਸਾਹਿਬ ਨੇ ਕਿਹਾ ਪਿਓ ਤੇਰਾ ਤਾਂ ਬਘਿਆੜ ਦੀ ਜੂਨ ਚ ਪਿਆ, ਤੂੰ ਕਿਹਨੂੰ ਖੀਰ ਪੂੜੇ ਖਵਾਈ ਜਾਣਾ? ਇਹਦਾ ਮਤਲਬ ਇਸ ਗੱਲ ਨੂੰ ਸਮਝੀਏ ਕਿ ਇੱਕ ਸਵਾਲ ਹੋਰ ਹੈ। ਦੇਖੋ, ਮੈਂ ਹਰ ਗੱਲ ਬਾਣੀ ਚੋਂ ਕਰਾਂਗਾ। ਜਦੋਂ ਜੀਵ ਧਰਤੀ ਤੋਂ ਤੁਰਦਾ ਹੈ, ਇੱਕ ਤਾਂ ਪਹਿਲਾਂ ਪਤਾ ਨਹੀਂ ਕਿੱਥੇ ਜਾਣਾ ਹੈ, ਕਿਹੜੇ ਵੇਲੇ ਜਾਣਾ ਹੈ।
ਜੋ ਉਹਦੇ ਅੰਦਰ ਚੇਤਨਾ, ਜੋ ਉਹਦੇ ਅੰਦਰ ਖਿਆਲ ਚੱਲ ਰਿਹਾ ਹੈ। ਇਸੇ ਕਰਕੇ ਕਹਿੰਦੇ ਤੂੰ ਸਵਾਸ ਸਵਾਸ ਸਿਮਰਨ ਕਰ, ਤੂੰ ਰੱਬ ਨੂੰ ਕਦੀ ਭੁਲਾ ਨਾ, ਤੂੰ ਚੇਤੇ ਰੱਖ। ਪਿਆਰਿਓ, ਅੰਤਲਾ ਚੇਤਾ, ਅੰਤਲੀ ਸੁਰਤ, ਅੰਤਲਾ ਚਿੰਤਨ ਫੈਸਲਾ ਕਰਦਾ ਵੀ ਬੰਦੇ ਨੇ ਅਗਲੇ ਜਨਮ ਕਿੱਧਰ ਨੂੰ ਤੁਰਨਾ। ਇੱਕ ਭਾਈ ਸਾਹਿਬ ਗੁਰਦਾਸ ਸਾਹਿਬ ਦੀ ਪਹਿਲੀ ਪੌੜੀ ਵਿੱਚ 15ਵੀਂ, ਪਹਿਲੀ ਵਾਰ ਦੀ 15ਵੀਂ ਪੌੜੀ 'ਚ ਦੋ ਤੁਕਾਂ ਨੇ। ਉਹ ਤੁਕਾਂ ਨੇ, ਜੁਗ ਜੁਗ ਮੇਰ ਸ਼ਰੀਰ ਕਾ ਵਾਸਨਾ ਬੱਧਾ ਆਵੈ ਜਾਵੈ। ਸੁਣੋ ਇਸ ਤੁਕ ਨੂੰ ਫਿਰ ਦੁਬਾਰਾ, ਜੁਗ ਜੁਗ ਮੇਰ ਸ਼ਰੀਰ ਕਾ, ਜੁਗ ਜੁਗ ਦਾ ਅਰਥ ਹੈ ਹਰ ਜਨਮ ਵਿੱਚ, ਮੇਰ ਦਾ ਅਰਥ ਹੈ ਮੇਰੂ, ਸਰੀਰ ਦਾ ਮੇਰੂ, ਇਹਦਾ ਮਤਲਬ ਆਤਮਾ। ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਵੈ, ਸਾਡੇ ਅੰਦਰ ਦਾ ਜਿਹੜਾ ਆਤਮਾ ਹੈ ਇਹ ਵਾਸਨਾ ਵਿੱਚ ਬੱਧਾ ਹੋਇਆ ਆਉਂਦਾ ਤੇ ਜਾਂਦਾ ਹੈ, ਇਹ ਜਨਮ ਮਰਨ ਕਰ ਰਿਹਾ, ਜਨਮ ਧਾਰਨ ਕਰ ਰਿਹਾ। ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਵੈ। ਭਾਈ ਸਾਹਿਬ ਕਹਿੰਦੇ ਨੇ ਫਿਰ ਫਿਰ ਫੇਰ ਵਟਾਈਐ, ਦੁਬਾਰਾ ਦੁਬਾਰਾ ਸਰੀਰ ਵਟਿੰਦਾ ਪਿਆ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਜਨਮ ਜਨਮ ਭਰਮਤ ਫਿਰਿਓ। ਭਾਈ ਗੁਰਦਾਸ ਸਾਹਿਬ ਕਹਿ ਰਹੇ ਨੇ ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਵੈ, ਫਿਰ ਫਿਰ ਫੇਰ ਵਟਾਈਐ, ਗਿਆਨੀ ਹੋਏ ਸੋ ਮਰਮ ਕੋ ਪਾਵੈ। ਕਿਸੇ ਗਿਆਨੀ ਨੂੰ ਇਸ ਗੱਲ ਦੀ ਸਮਝ ਪੈਂਦੀ ਹੈ। ਹੁਣ ਮਨ ਚ ਆਵੇਗਾ ਜੀ ਇਹ ਕਿਵੇਂ? ਇੱਕ ਸ਼ਬਦ ਦੇ ਦਰਸ਼ਨ ਕਰੋ, ਮੈਂ ਅਰਥ ਉਹਦੇ ਨਹੀਂ ਜ਼ਿਆਦਾ ਕਰਨੇ ਕਿਉਂਕਿ ਸ਼ਬਦ ਦੇ ਅਰਥ ਬੜੇ ਸੌਖੇ ਆ। ਮੈਂ ਬੋਲਾਂਗਾ ਤੁਹਾਨੂੰ ਸਭ ਨੂੰ ਸ਼ਬਦ ਚੇਤੇ ਹੈ। ਇਹੀ ਕਾਰਨ ਕਈ ਵਾਰੀ ਕਹਿੰਦੇ ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ, ਜਾਂ ਗਚ ਕੋ ਜੋਗੀਸ਼ਰ ਬਾਂਸ਼ਤ, ਜਾਂ ਗਤ ਕੋ ਜੋਗੀਸ਼ਰ ਬਾਂਸ਼ਤ, ਸੋ ਗਤ ਛਿਨ ਮੈਂ ਪਾਈ। ਕਿ ਅਜਾਮਲ ਨੂੰ ਅੰਤਲੇ ਸਮੇਂ ਨਾਰਾਇਣ ਦੀ ਸੁਧ ਆ ਗਈ। ਤੇ ਅੱਜ ਕੱਲ ਸਵਾਲ ਹੁੰਦਾ ਫਿਰ ਤਾਂ ਜੀ ਸਾਰੀ ਜ਼ਿੰਦਗੀ ਪਾਪ ਕਰੋ, ਕੁਕਰਮ ਕਰੋ, ਅੰਤਲੇ ਸਮੇਂ ਵਾਹਿਗੁਰੂ ਕਹਿ ਦਿੱਤਾ ਮੁਕਤ। ਉਹ ਮੇਰੀ ਗੱਲ ਸੁਣੋ ਸੱਜਣੋ, ਅੰਤਲੇ ਸਮੇਂ ਚੇਤਨਾ ਵਿੱਚ ਰੱਬ ਦੀ ਕਿਰਪਾ ਹੋਵੇ ਤੇ ਵਾਹਿਗੁਰੂ ਨਿਕਲਦਾ ਹੈ। ਅਸਲੀਅਤ ਇਹ ਵੇ, ਮੌਤ ਸਾਹਮਣੇ ਦਿਸਦੀ ਹੋਵੇ ਬੰਦੇ ਨੂੰ ਬਹੁਤ ਕੁਝ ਹੋਰ ਹੀ ਚੇਤੇ ਆਈ ਜਾਂਦਾ ਹੈ। ਉਹ ਜਿਹੜਾ ਅੰਤਲੇ ਸਮੇਂ ਉਹਨੂੰ ਚੇਤੇ ਆਇਆ ਉਹ ਗੁਰੂ ਪ੍ਰਸਾਦ ਸੀ, ਗੁਰੂ ਕਿਰਪਾ ਸੀ। ਤੇ ਜੋ ਅੰਤਲੇ ਸਮੇਂ ਸੁਰਤ ਹੈ, ਮੈਂ ਕਈ ਵਾਰੀ ਦੇਖਣਾ ਕਈ ਬਜ਼ੁਰਗ ਬਿਮਾਰ ਹੁੰਦੇ ਆ, ਚਲੋ ਆਪਾਂ ਉਹਨਾਂ ਨੂੰ ਤੇ ਉਸ ਵਕਤ ਕੀ ਕਹਿੰਦੇ ਆ, ਮੰਨ ਲਓ ਬਿਮਾਰ ਪਿਆ ਬੰਦੇ ਦਾ ਪਤਾ ਵੀ ਇਹਨੇ ਚਲੇ ਜਾਣਾ, ਉਹਦੇ ਕੰਨ 'ਚ ਫੂਕਾਂ ਮਾਰ ਕੇ ਆਵਾਜ਼ਾਂ ਮਾਰਨ ਮਾਈ ਜਾਣਗੇ, ਬਾਪੂ ਜੀ ਇਹ ਪਛਾਣੋ ਕੌਣ ਆ ਗਿਆ, ਇਹ ਪੋਤਾ ਆ ਗਿਆ, ਬਾਪੂ ਜੀ ਪਛਾਣੋ ਦੋਹਤੀ ਆ ਗਈ, ਬਾਪੂ ਜੀ ਧੀ ਆ ਗਈ ਹੈ, ਬੇਟੀ ਆ ਗਈ ਹੈ। ਓਏ ਹੁਣ ਉਹਦਾ ਖਹਿੜਾ ਛੱਡੋ, ਉਹਨੂੰ ਕਹੋ ਬਾਪੂ ਮੇਰਿਆ ਵਾਹਿਗੁਰੂ ਪਛਾਣ ਅਗਾਂਹ ਦਿਸਦਾ ਪਈ ਤੇਰਾ ਅੱਗਾ। ਅਸੀਂ ਉਹਦੀ ਸੁਰਤ ਨੂੰ ਫਿਰ ਖਿੱਚ ਰਹੇ ਹਾਂ ਕਿ ਉਹ ਦੁਬਾਰਾ ਫਿਰ ਉਸ ਚਿੱਕੜ 'ਚ ਫਸੇ ਜਿੱਥੋਂ ਇੰਨੀ ਜ਼ਿੰਦਗੀ ਉਹ ਸਭ ਕੁਝ ਢੋਂਦਾ ਰਿਹਾ ਪਾਪ। ਮੈਂ ਇਸ ਕਰਕੇ ਬੇਨਤੀ ਕਰਾਂ, ਜੋ ਕੁਝ ਅੰਦਰ ਹੈ ਅੰਤਲੇ ਸਮੇਂ ਦੋ ਗੱਲਾਂ ਨੇ ਮਨੁੱਖੀ ਜਨਮ 'ਚ ਅਧਿਆਤਮਿਕ ਤੌਰ ਤੇ। ਜਦੋਂ ਇਨਸਾਨ ਦਾ ਜਨਮ ਨਹੀਂ ਹੋਇਆ, ਮਾਂ ਦੇ ਉਦਰ ਵਿੱਚ ਜੀਵ ਹੈ ਜਾਂ ਬੱਚਾ, ਚਲੋ ਸਿੱਧਾ ਸ਼ਬਦ ਵਰਤਾਂ, ਮਾਂ ਤੇ ਪਰਿਵਾਰ ਉਹਦੀ ਬੜੀ ਮਦਦ ਕਰ ਸਕਦਾ ਹੈ, ਪਰ ਕਰਦੇ ਨਹੀਂ, ਬਹੁਤ ਘੱਟ ਨੇ। ਅਜੇ ਜਨਮ ਨਹੀਂ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੁਤਾਬਕ ਉਸ ਅੱਗ 'ਚ, ਮੈਂ ਬਾਣੀ ਮੁਤਾਬਕ ਕਹਿ ਰਿਹਾ, ਉਸ ਅੱਗ 'ਚ ਸਿਰਫ ਚੁੱਪ ਸਿਮਰਨ, ਅਬੋਲ ਸਿਮਰਨ ਬਚਾਉਂਦਾ ਹੈ। ਤੇ ਮੈਂ ਅਰਜ਼ ਕਰਾਂ, ਜੇ ਮਾਂ ਉਸ ਬੱਚੇ ਨੂੰ ਗੋਦ 'ਚ ਲੈ ਕੇ ਆਪਣੇ ਖਿਆਲਾਂ ਰਾਹੀਂ, ਕੱਲਾ ਜੀਵਨ ਦਾ ਵਿਕਾਸ ਫਿਜ਼ੀਕਲ ਤੌਰ ਤੇ ਆ ਢਾਂਚੇ ਦਾ ਥੋੜਾ ਹੁੰਦਾ ਹੈ, ਖਿਆਲ ਦਾ ਵੀ ਤਾਂ ਵਿਕਾਸ ਹੈ। ਜੇ ਮਾਂ ਆਪਣੇ ਬੱਚੇ ਨੂੰ ਗਰਭ ਵਿੱਚ ਪਏ ਹੋਏ ਦਾ ਧਿਆਨ ਧਰ ਕੇ ਉਹਨੂੰ ਰੋਜ਼ ਵਾਹਿਗੁਰੂ ਸਿਮਰਨ ਪਹੁੰਚਾਉਂਦੀ ਹੈ, ਪਿਆਰਿਓ, ਸੱਚ ਇਹ ਵੀ ਉਹ ਜਨਮ ਲੈਣ ਤੋਂ ਬਾਅਦ ਉਸ ਬੱਚੇ ਦਾ ਸੁਭਾਅ ਦੂਜੇ ਬੱਚਿਆਂ ਤੋਂ ਵੱਖ ਹੋਵੇਗਾ। ਮਹਾਰਾਜ ਨੇ ਐਵੇਂ ਨਹੀਂ ਕਿਹਾ ਕਿ ਮੇਰੀ ਮਾਂ ਨੇ ਬੜਾ ਸਿਮਰਨ ਕੀਤਾ। ਤਾਤ ਮਾਤ ਮੁਰ ਅਲਖ ਆਰਾਧਾ, ਗੁਰੂ ਗੋਬਿੰਦ ਸਿੰਘ ਮਹਾਰਾਜ। ਮੈਂ ਆਪ ਨੂੰ ਬੇਨਤੀ ਕਰਾਂ, ਇੱਕ ਤਾਂ ਉਸ ਵੇਲੇ ਨੂੰ 8-9 ਮਹੀਨੇ ਦਾ ਵੇਲਾ ਇੰਨਾ ਸਾਂਭਣ ਵਾਲਾ ਜੀ ਪੁੱਛੋ ਕੋਈ ਨਾ। ਜੋ ਚੇਤੇ ਕਰਾਂਗੇ, ਜੋ ਅੱਖਾਂ ਨਾਲ ਦੇਖਾਂਗੇ, ਉਹ ਬੱਚੇ ਤੇ ਪ੍ਰਭਾਵ ਪਏਗਾ। ਹੁਣ ਉਸ ਤੋਂ ਬਾਅਦ ਅੰਤਲਾ ਸਮਾਂ, ਵੈਸੇ ਤੇ ਪਤਾ ਨਹੀਂ ਕਿੱਥੇ ਕਿਵੇਂ ਕਦੋਂ ਜਾਣਾ ਹੈ। ਮੰਨ ਲਓ ਜੇ ਪਰਿਵਾਰ ਵਿੱਚ ਕੋਈ ਘਟਨਾ ਵਾਪਰ ਜਾਂਦੀ ਹੈ, ਉਹਦਾ ਜੇ ਫਾਇਦਾ ਕਰਨਾ ਹੈ ਨਾ, ਉਹਦੀ ਸੁਰਤ ਨੂੰ ਰੱਬ ਵਾਲੇ ਪਾਸੇ ਖਿੱਚ ਕੇ ਤੋਰੀਏ, ਉਹਨੂੰ ਪਿਛਾਂਹ ਨਾ ਖਿੱਚੀਏ। ਮੈਂ ਬੇਨਤੀ ਕਰਾਂ, ਜਨਮ ਮਰਨ ਦਾ ਚੱਕਰ ਸਿਰਫ ਇੱਕ ਖਿਆਲ, ਇੱਕ ਫੁਰਨਾ ਹੈ। ਇਸ ਨੂੰ ਗੁਰੂ ਜੀ ਦੇ ਭਾਈ ਸਾਹਿਬ ਨੇ ਕਿਹਾ ਕਿ ਵਾਸ਼ਨਾ ਬੱਧਾ ਆਵੈ ਜਾਵੈ, ਜਾਂ ਸਤਿਗੁਰੂ ਨੇ ਕਿਹਾ ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ, ਜਿਹਦੇ ਨਾਲ ਪਿਆਰ ਸੀ ਉਹੀ ਮਿਲ ਗਈ। ਪਰ ਗੁਰੂ ਸਾਹਿਬ ਦੀ ਬਾਣੀ 'ਚ ਇੱਕ ਸ਼ਬਦ ਹੈ, ਇਹ ਸ਼ਬਦ ਦਾ ਪਾਠ ਮੈਂ ਕਰ ਦੇਣਾ, ਫੁਰਨਾ, ਖਿਆਲ, ਇਹ ਜਨਮ ਮਰਨ ਦੀ ਭਟਕਣਾ।